ਸਤਿ ਸ਼੍ਰੀ ਅਕਾਲ ਜੀ। ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਸਥਾਨਕ ਪ੍ਰੀਤ ਬਿਹਾਰ ਕਲੋਨੀ ਦੀਆਂ ਹੈਗੀਆਂ, ਜਿੱਥੇ ਦੱਸਿਆ ਜਾ ਰਿਹਾ ਕਿ ਬੀਤੇ ਕੱਲ ਇੱਕ ਐਕਟਿਵਾ ਸਵਾਰ ਇੱਕ ਲੜਕੀ ਕੋਲੋਂ ਮੋਬਾਈਲ ਖੋਹ ਕੇ ਫਰਾਰ ਹੋ ਗਿਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿੱਥੇ ਲੜਕੀ ਐਕਟਿਵਾ ਦੇ ਪਿੱਛੇ ਭੱਜਦੀ ਹੋਈ ਨਜ਼ਰ ਆ ਰਹੀ ਹੈ। ਮੌਕੇ ਦੀਆਂ ਤਸਵੀਰਾਂ ਸਥਾਨਕ ਪ੍ਰੀਤ ਬਿਹਾਰ ਕਲੋਨੀ ਨੇ। ਦੱਸਿਆ ਜਾ ਰਿਹਾ ਕਿ ਬੀਤੇ ਕੱਲ ਕਰੀਬ 6 ਵਜੇ ਲੜਕੀ ਆਪਣੇ ਘਰ ਤੋਂ ਨਿਕਲੀ ਅਤੇ ਅਚਾਨਕ ਪਿੱਛੋਂ ਇੱਕ ਐਕਟਿਵਾ ਸਵਾਰ ਉਸ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਿਆ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਗਈ। ਪੁਲਿਸ ਪ੍ਰਸ਼ਾਸਨ ਇਸ ਸੰਬੰਧੀ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਇਸ ਸਨੈਚਰ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰ ਲਿਆ ਜਾਵੇਗਾ। ਇੱਥੇ ਵੀ ਦੱਸਣਯੋਗ ਹੈ ਕਿ ਪਿਛਲੇ ਕੁਝ ਸਮੇਂ ਤੋਂ ZIRAKPUR ਸ਼ਹਿਰ ਅੰਦਰ ਚੋਰੀ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਵਿੱਚ ਕਾਫੀ ਵੱਡੇ ਪੱਧਰ ਤੇ ਵਾਧਾ ਹੋਇਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਕਾਫੀ ਮੁਸਤੈਦੀ ਵਰਤੀ ਜਾ ਰਹੀ ਹੈ, ਪਰ ਫਿਰ ਵੀ ਦੱਸ ਦਈਏ ਕਿ ਚੋਰੀ ਦੀਆਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਵਾਧੇ ਹੋ ਰਹੇ ਆ। ਔਰ ਇਸ ਸੰਬੰਧੀ ਆਪਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪ੍ਰੀਤ ਬਿਹਾਰ ਕਲੋਨੀ ਦੀਆਂ ਦਿਖਾ ਰਹੇ, ਜਿੱਥੇ ਬੀਤੇ ਕੱਲ ਇੱਕ ਨੌਜਵਾਨ ਵੱਲੋਂ ਇੱਕ ਲੜਕੀ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਿਆ ਔਰ ਮੌਕੇ ਦੀਆਂ ਤਸਵੀਰਾਂ ਪ੍ਰੀਤ ਬਿਹਾਰ ਕਲੋਨੀ ਦੀਆਂ।
क्या नाम है जी आपका?
रूबी।
रूबी, कहाँ काम करते हो आप?
ये खेड़ा मंदिर में।
खेड़ा मंदिर में।
और घरों में भी करती हूँ।
ठीक है, अभी ये शाम के टाइम जो आपके मोबाइल छीन के लेके गए हैं, हुआ क्या था?
मैं खेड़ा मंदिर से काम करके आ रही थी, दूसरी जगह जा रही थी काम पे। हाथ में पकड़े थे, पीछे से एक्टिवा आई, उसने छीन लिया।
तो एक्टिवा में कितने लोग थे?
एक बंदा था।
एक ही बंदा था, वही स्नैच करके ले गया?
हाँ जी।
ठीक है, उसके अलावा मोबाइल कौन सा था आपका?
रेडमी 12।
तो अभी लिया था ये आपने?
हाँ, 3 महीने पहले लिया।
कितनी कीमत है इसकी?
12,500 का लिया था।
और इसके अलावा क्या था उसमें, मोबाइल में?
उसमें पीछे 3,000 रुपये लगे थे और मैंने ये अकाउंट खुलवाया था, उसमें 2,000 रुपये थे।
और पुलिस को शिकायत आपने कर दी?
अभी नहीं।
अभी नहीं की, करेंगे पुलिस को शिकायत?
हाँ जी।
तो आपको क्या लगता है कि वो बंदा आपके पहले कभी देखा है जिसने मोबाइल छीना है?
नहीं, मैंने नहीं देखा।
जब मोबाइल खींच के यहाँ से लेके गया आपके हाथ से, तो आसपास किसी ने मदद की आपकी?
हाँ, मैंने चिल्ला रहे थे तो आसपास के एक दो आवाज़ दिया, बस जब तक वो निकल गया।